ਮੇਰੇ ਪਿਆਰੇ ਬੱਚਿਓ, ਤੁਹਾਡਾ ਇੰਟੈਲੀਜੈਂਟਲੀ ਸਟੱਡੀ ਵਿੱਚ ਸਵਾਗਤ ਹੈ। ਅੱਜ ਅਸੀਂ ਕਰਾਂਗੇ ਪਾਠ 3 ਬਾਲ ਸੁਖਦੇਵ ਦਾ ਅਭਿਆਸ। ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰੋ। ਇਹ ਵੀਡੀਓ ਤੁਹਾਨੂੰ ਵਧੀਆ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਚਲੋ ਸ਼ੁਰੂ ਕਰਦੇ ਹਾਂ। ਇਹਦੇ ਪਹਿਲੇ ਭਾਗ ਵਿੱਚ ਇਹੀ ਦਿੱਤਾ ਹੋਇਆ ਹੈ, ਯਾਦ ਰੱਖਣੀਆਂ ਉਹ ਗੱਲਾਂ ਜਿਹੜੀਆਂ ਕਿ ਸਾਨੂੰ ਪਤਾ ਹੋਣੀਆਂ ਚਾਹੀਦੀਆਂ ਨੇ। ਦੂਸਰੇ ਭਾਗ ਵਿੱਚ ਦਿੱਤਾ ਹੋਇਆ, ਪੜ੍ਹੋ ਅਤੇ ਸਮਝੋ। ਪਹਿਲਾ, ਆਜ਼ਾਦੀ, ਸੁਤੰਤਰਤਾ, ਆਪਣੀ ਮਰਜ਼ੀ ਨਾਲ ਚੱਲਣ ਦਾ ਭਾਵ। ਝੁਰਮਟ, ਇਕੱਠ, ਚਿੜਚਿੜਾ, ਖਿਝਣ ਵਾਲਾ, ਖਿੱਚੂ ਸੁਭਾਅ, ਹੁਸ਼ਿਆਰੀ, ਚੁਸਤੀ, ਚਲਾਕੀ, ਤਾਇਨਾਤ, ਨਿਯੁਕਤ ਕਰਨਾ, ਛਿੱਥਾ, ਸ਼ਰਮਿੰਦਾ, ਪੈੜਾਂ, ਪੈਰਾਂ ਦੇ ਨਿਸ਼ਾਨ। ਇਹਦਾ ਹੀ ਭਾਗ ਤੀਜੇ ਵਿੱਚ ਕਿਹਾ ਗਿਆ ਹੈ, ਠੀਕ ਸ਼ਬਦ ਚੁਣ ਕੇ ਖਾਲੀ ਥਾਵਾਂ ਭਰੋ। ਸੁਖਦੇਵ ਜੀ ਦੇ ਮਾਤਾ ਜੀ ਦਾ ਨਾਂ ਡੈਸ਼ ਸੀ। ਸੁਖਦੇਵ ਜੀ ਦੇ ਮਾਤਾ ਜੀ ਦਾ ਕੀ ਨਾਂ ਸੀਗਾ? ਰਲੀ ਦੇਈ। ਸੁਖਦੇਵ ਲਾਇਲਪੁਰ ਦੇ ਡੈਸ਼ ਸਕੂਲ ਵਿੱਚ ਪੜ੍ਹਦਾ ਸੀ। ਕਿਹੜੇ ਸਕੂਲ ਵਿੱਚ ਪੜ੍ਹਦਾ ਸੀ? ਸਨਾਤਨ ਧਰਮ ਦੇ। ਅੰਗਰੇਜ਼ ਅਫਸਰ ਡੈਸ਼ ਹੋ ਗਿਆ। ਜਦੋਂ ਸੁਖਦੇਵ ਨੇ ਜਿਹੜਾ ਅੰਗਰੇਜ਼ ਅਫਸਰ ਸੀਗੀ ਉਹਨੂੰ ਸਲਾਮੀ ਨਹੀਂ ਦਿੱਤੀ, ਤਾਂ ਉਦੋਂ ਕੀ ਹੋ ਗਿਆ ਸੀਗਾ? ਜਿਹੜਾ ਅੰਗਰੇਜ਼ ਸੀਗਾ ਉਹ ਕੀ ਹੋ ਗਿਆ ਸੀ? ਅੱਗ ਬਬੂਲਾ ਹੋ ਗਿਆ ਸੀਗਾ। ਹੁਣ ਅੱਗੇ ਹੈਗਾ ਸੱਸਾ, ਅੰਗਰੇਜ਼ ਹਕੂਮਤ ਨਾਲ ਸੁਖਦੇਵ ਦੀ ਇਹ ਕਿਹੜੀ ਟੱਕਰ ਸੀਗੀ? ਪਹਿਲੀ ਟੱਕਰ ਸੀਗੀ। ਸੁਖਦੇਵ ਦਾ ਪਰਿਵਾਰ ਡੈਸ਼ ਵਿਖੇ ਰਹਿੰਦਾ ਸੀਗਾ। ਕਿੱਥੇ ਰਹਿੰਦਾ ਸੀਗਾ? ਲਾਇਲਪੁਰ ਦੇ ਵਿੱਚ। ਹੁਣ ਹੈਗਾ ਭਾਗ ਚੌਥੇ ਦੇ ਵਿੱਚ, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਊੜਾ, ਸੁਖਦੇਵ ਦਾ ਜਨਮ ਕਦੋਂ ਹੋਇਆ? ਸੁਖਦੇਵ ਦਾ ਜਨਮ ਕਦੋਂ ਹੋਇਆ ਸੀਗਾ? ਸੁਖਦੇਵ ਦਾ ਜਨਮ 15 ਮਈ 1907 ਈਸਵੀ ਨੂੰ ਪਿਤਾ ਰਾਮ ਲਾਲ ਥਾਪੜ ਅਤੇ ਮਾਤਾ ਰਲੀ ਦੇਈ ਦੇ ਘਰ ਲੁਧਿਆਣੇ ਵਿੱਚ ਹੋਇਆ। ਸੁਖਦੇਵ ਦੀ ਚਚੇਰੀ ਭੈਣ ਦਾ ਨਾਂ ਕੀ ਸੀ ਅਤੇ ਉਹ ਸੁਖਦੇਵ ਨਾਲ ਕਿਸ ਤਰ੍ਹਾਂ ਦਾ ਵਰਤਾਅ ਕਰਦੀ ਸੀ? ਸੁਖਦੇਵ ਦੀ ਚਚੇਰੀ ਭੈਣ ਦਾ ਨਾਂ ਕੀ ਸੀਗਾ? ਗੌਰਾ ਸੀ। ਉਹ ਸੁਖਦੇਵ ਨੂੰ ਬਹੁਤ ਪਿਆਰ ਕਰਦੀ ਸੀ। ਉਹ ਹਮੇਸ਼ਾ ਹੀ ਸੁਖਦੇਵ ਦਾ ਪੱਖ ਪੂਰਦੀ ਸੀ। ਹੁਣ ਤੀਜਾ ਹੈਗਾ ਹੈ, ਜਦੋਂ ਬੱਚਾ ਖੂਹ ਵਿੱਚ ਡਿੱਗ ਪਿਆ ਤਾਂ ਸੁਖਦੇਵ ਨੇ ਉਸਨੂੰ ਬਚਾਉਣ ਲਈ ਕੀ ਕੀਤਾ? ਸੁਖਦੇਵ ਭੱਜਾ ਭੱਜਾ ਆਪਣੇ ਘਰ ਗਿਆ ਅਤੇ ਘਰ ਦੇ ਨੌਕਰ ਸ਼ਿਵਰਾਮ ਨੂੰ ਰੱਸੇ ਸਮੇਤ ਖੂਹ 'ਤੇ ਲੈ ਕੇ ਆਇਆ ਅਤੇ ਦੋਵਾਂ ਨੇ ਉਸ ਬੱਚੇ ਨੂੰ ਬਚਾ ਲਿਆ। ਜਲਿਆਂਵਾਲੇ ਬਾਗ ਦੇ ਸਾਕੇ ਤੋਂ ਬਾਅਦ ਅੰਗਰੇਜ਼ ਸਰਕਾਰ ਨੇ ਸਾਰੇ ਪੰਜਾਬ ਵਿੱਚ ਸਥਿਤੀ ਨੂੰ ਕਾਬੂ ਰੱਖਣ ਲਈ ਕੀ ਕੀਤਾ ਸੀਗਾ? ਜਲਿਆਂਵਾਲੇ ਬਾਗ ਦੇ ਸਾਕੇ ਤੋਂ ਬਾਅਦ ਅੰਗਰੇਜ਼ ਸਰਕਾਰ ਨੇ ਸਾਰੇ ਪੰਜਾਬ ਵਿੱਚ ਸਥਿਤੀ ਨੂੰ ਕਾਬੂ ਵਿੱਚ ਰੱਖਣ ਲਈ ਹਿੰਦੁਸਤਾਨੀਆਂ ਨੂੰ ਦਬਾ ਕੇ ਉਹਨਾਂ ਦੇ ਵਿੱਚ ਕੀ ਗੁਲਾਮੀ ਦਾ ਅਹਿਸਾਸ ਕਰਵਾਇਆ, ਤਾਂ ਜੋ ਕੀ ਹੋ ਸਕਣ, ਉਹਨਾਂ ਦੀ ਜਿਹੜੀ ਪੰਜਾਬ ਦੀ ਸਥਿਤੀ ਸੀਗੀ ਉਹਨੂੰ ਕੀ ਕਰੇ, ਕਾਬੂ ਵਿੱਚ ਆ ਜਾਏ ਅਤੇ ਜਿਹੜੇ ਹਿੰਦੁਸਤਾਨੀ ਉਹ ਸਾਡੇ ਗੁਲਾਮ ਬਣ ਜਾਣ। ਹੁਣ ਇਹਦੇ ਹਾਹੇ ਭਾਗ ਵਿੱਚ ਇਹ ਆ ਕਿ ਸੁਖਦੇਵ ਦੇ ਭਗਤ ਸਿੰਘ ਨਾਲ ਸੰਬੰਧ ਕਿਵੇਂ ਬਣੇ ਸਨ? ਭਗਤ ਸਿੰਘ ਦੇ ਪਿਤਾ ਸੁਖਦੇਵ ਦੇ ਤਾਇਆ ਜੀ ਦੇ ਘਰ ਕੀ ਸੀਗਾ? ਆਉਣਾ ਜਾਣਾ ਸੀਗਾ। ਉਹ ਕੀ ਸੀਗੇ? ਬਚਪਨ ਵਿੱਚ ਹੀ ਆੜੀ ਬਣ ਗਏ ਸੀਗੇ। ਫਿਰ ਭਾਗ ਪੰਜਵੇਂ ਦੇ ਵਿੱਚ ਲਿਖਿਆ ਹੋਇਆ, ਹੇਠ ਲਿਖੇ ਕੌਣ ਸਨ? ਸੁਖਦੇਵ ਕੀ ਸੀਗਾ? ਇੱਕ ਦੇਸ਼ ਭਗਤ ਸੀਗਾ ਜਿਹਨੇ ਦੇਸ਼ ਦੇ ਲਈ ਕੁਰਬਾਨੀ ਦਿੱਤੀ ਸੀਗੀ। ਗੋਰਾ ਕੀ ਸੀਗੀ? ਸੁਖਦੇਵ ਦੀ ਚਚੇਰੀ ਭੈਣ ਸੀਗੀ। ਰਹੀਮਨ ਕੌਣ ਸੀ? ਇੱਕ ਔਰਤ ਸੀਗੀ ਜਿਹੜੀ ਸੁਖਦੇਵ ਦੇ ਘਰ ਕੰਮ ਕਰਦੀ ਸੀਗੀ। ਕਿਸ਼ਨ ਸਿੰਘ ਕੌਣ ਸੀਗਾ? ਭਗਤ ਸਿੰਘ ਜੀ ਦੇ ਪਿਤਾ ਜੀ ਸਨ।
ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਨਾ ਤੇ ਬਾਕੀਆਂ ਨੂੰ ਵੀ ਸ਼ੇਅਰ ਕਰਨੀ। ਧੰਨਵਾਦ।